ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸੱਤ ਸੱਤ ਇੱਕ ਛੇ ਛੇ ਬਾਨਵੇਂ ਦੋ ਉਣੰਜਾ ਵੀਰ ਜੀ, ਇਹ ਤੇ ਸੰਪਰਕ ਕਰੋ। ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੋਹਣੀ ਸੂਈ ਸਵਾਈ ਦੂਜਾ ਸੂਆ ਜਰਸੀ ਵੈੜ ਮਗਰ ਵੱਛੀ, ਹਜੇ ਬਾਈ ਦੋ ਘੰਟੇ ਹੀ ਹੋਏ ਆ ਸੂਈ ਨੂੰ। ਤੇ ਆ ਬਾਈ ਜੀ ਜੇਰ ਪਈ ਆ ਦੀ, ਜੇਰ ਬਾਈ ਜੀ ਕੰਪਲੀਟ ਆ, ਜੇਰ ਸਾਰੀ ਦੀ ਸਾਰੀ ਪੈ ਗਈ ਆ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਜੀ, ਸਾਨੂੰ ਦੌਲਤਰਾਮ, ਪਿੰਡ bargari, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਤੇ ਅੱਜ ਆਪਣੇ ਕੋਲੇ ਇੱਕ ਹੀ ਵੈੜ ਆ ਜੀ?
ਇੱਕ ਹੀ ਰਹਿ ਗਈ ਵੀਰੇ, ਬਾਕੀ ਵੇਚ ਗਈਆਂ ਵੀਰੇ ਸਾਰੀਆਂ। ਕੱਲ ਚਾਰਾਂ ਦੀ ਕਰੀਆਂ ਸੀ ਨਾ ਆਪਾਂ।
ਬਾਈ ਜੀ ਕੋਲੇ ਇੱਕ ਹੀ। ਹਾਂਜੀ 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 ਠੀਕ ਆ ਜੀ।
ਹਾਂ, ਉਹਦੇ ਵਿੱਚ ਇੱਕ ਹੀ ਰਹਿ ਗਈ ਬਸ।
ਬਾਕੀ ਵਹਿੜਾਂ ਸੇਲ ਹੋ ਗਈਆਂ ਜੀ, ਆ ਇੱਕ ਵੈੜ ਬਾਕੀ ਆ ਜੀ, ਹੁਣੇ ਸੂਈ ਆ ਦੋ ਘੰਟੇ ਤੇ ਵੱਛੀ ਇਹਦੇ ਮਗਰ ਆ ਜੀ। ਅੱਜ ਹੀ ਸੂਈ ਆ ਨਾ ਬਾਈ ਜੀ?
ਅੱਜ ਹੀ ਸੂਈ ਆ, ਦੋ ਘੰਟੇ ਹੋ ਗਏ, ਜੇਰ ਜੂਰ ਕੰਪਲੀਟ ਪਾ ਦਈਏ, ਦੋ ਚਾਰ ਕਿਲੋ ਬੋਲਾ ਚੋਣਾ ਆਪਾਂ।
ਠੀਕ ਆ ਜੀ।
ਮਗਰ ਵੱਛੀ ਆ, ਬਹੁਤ ਚੰਗੇ ਸੀਮਨ ਦੀ ਵੱਛੀ ਆ ਮਗਰ।
ਠੀਕ ਆ ਜੀ।
ਹਾਂ,
ਤੇ ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਆਪ ਵੀ ਚੰਗੇ ਸੀਮਨ ਦੀ ਆ, ਆਪਣੇ ਕੋਲ ਕਲੀਅਰ ਨਹੀਂਗਾ, ਬਾਕੀ ਵੀਰੇ ਵੱਛੀ ਆਪ ਹੀ ਦੱਸਦੀ ਆ ਮੈਂ ਚੰਗੇ ਸੀਮਨ ਦੀ ਆ।
ਠੀਕ ਹੈ ਜੀ।
ਹਾਂ,
ਬਾਈ ਜੀ ਦਾ ਸੀਮਨ ਕਲੀਅਰ ਨਹੀਂ, ਚੰਗੇ ਸੀਮਨ ਦੀ ਵੱਛੀ ਹੈ, ਵੱਛੀ ਬਹੁਤ ਸੋਹਣੀ ਜੀ।
ਬਹੁਤ ਚੰਗੇ ਸੀਮਨ ਦੀ ਵੱਛੀ ਆ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਬਾਈ ਜੀ?
ਦੁੱਧ ਵੀਰੇ ਥਣ ਲੇਵਾ ਵੇਖ ਕੇ ਤਾਂ ਪੱਚੀ ਕਿਲੋ ਕਹਿ ਦਈਏ, ਉਹ ਵੀ ਗਵਾਹੀ ਭਰਦਾ, ਪਰ ਵੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਅੱਛਾ ਜੀ। ਹਾਂਜੀ, ਪਾਉਣਾ ਚਾਹੀਦਾ ਬਾਈ ਜੀ, ਹੱਕ ਵੀ ਆ ਵੀਹ ਕਿਲੋ ਪਾਉਣ ਦਾ।
ਤੇ ਇਹੋ ਜਿਹੀ ਗਾਂ ਦੁੱਧ ਤਾਂ ਫਿਰ ਦੇਣਾ ਵੀ ਕਿਹੜੀ ਨੇ।
ਸਹੀ ਗੱਲ ਆ ਬਾਈ ਜੀ। ਲੇਵਾ ਲੂਆ ਕਰਮ ਵਾਲੀ ਨੂੰ ਬਹੁਤ ਚੰਗਾ ਜੀ, ਅੱਗੇ ਪਿੱਛੇ ਦਾ ਲੇਵਾ ਪੂਰਾ ਖੁੱਲਾ ਲੇਵਾ ਜੀ। ਇਹ ਪੂਰਾ ਲੇਵਾ ਹਵਾਨਾ ਪੱਟਾਂ ਦੇ ਵਿੱਚ ਫਸਿਆ ਪਿਆ, ਮੋਟਾ ਮੋਟਾ ਕੱਲਾ ਕੱਲਾ ਥਣ ਆ ਜੀ, ਪੂਰੀ ਗੈਪ ਝੱਥੀ ਚਵਾਈ ਵਾਲਾ ਜੀ। ਤੇ ਮਾੜੀ ਤੋਰ ਕੇ ਵਿਖਾ ਦਿਓ ਜੀ।
ਰੋਕ ਲਈ ਬਸ ਬਾਹਰ ਤੋਂ ਮਾਰਾ ਬਾਹਰ ਤੋਂ ਇੱਧਰ ਆ ਕੇ ਕਰ ਕਰ ਬਾਹਰ ਆ ਡਲਾ ਜਾ ਲਾ ਡਲਾ ਜਾ ਡਿੱਗੀ।
ਹਾਂਜੀ, ਚੱਲ ਭਗਤ ਨੂੰ।